ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅਸੀਂ ਹਾਜ਼ਰ ਹਾਂ ਗੀਤਾਂ ਦੇ ਪਟਾਰੇ ਵਿੱਚੋਂ ਸੋਹਣਾ ਜਿਹਾ ਗੀਤ ਲੈ ਕੇ ਤੁਹਾਡੇ ਲਈ, ਤੇ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਨਮਸਕਾਰ। ਉਮੀਦ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਮੈਂ ਰਾਜੀ ਖੁਸ਼ੀ ਦੀ ਕਾਮਨਾ ਕਰਦੀ ਹਾਂ। ਤੇ ਲਓ, ਕੱਲ੍ਹ ਜਦੋਂ ਅਸੀਂ ਗੀਤ ਪਾਇਆ ਨਾ ਤੇ ਲਾਈਟ ਚਲੀ ਗਈ, ਫਿਰ ਉਹ ਨੁਕਤਾ ਨਹੀਂ ਪੈ ਸਕਿਆ, ਤੇ ਉਹੀ ਨੁਕਤਾ ਅੱਜ ਪਾਉਂਗੀ, ਕਿਹੜਾ ਜਿਹੜਾ ਉਹ ਕਿਡਨੀ ਸੰਬੰਧੀ ਇਟਸਟ ਵਾਲਾ ਹੈ ਨਾ। ਉਹ ਤੁਸੀਂ ਆਪਣੀ ਕਾਪੀ ਪੈਨਸਲ ਲੈ ਕੇ ਬਹਿ ਜਿਓ, ਤੇ ਪਰਮਾਤਮਾ ਕਰੇ ਹੁਣ ਲਾਈਟ ਰਹੇ। ਫਿਰ ਉਹ ਲਾਈਟ ਚਲੀ ਗਈ ਸੀ, ਫਿਰ ਅਸੀਂ ਪਾ ਨਹੀਂ ਸਕੀਆਂ ਹੈ ਨਾ, ਤੇ ਮਾਫੀ ਚਾਹੁੰਦੇ ਹਾਂ। ਤੇ ਹੁਣ ਫਿਰ ਅਸੀਂ ਤੁਹਾਨੂੰ ਨੁਕਤਾ ਪਾਵਾਂਗੇ। ਤੇ ਲਓ ਮਾਣੋ ਇਹ ਪਿਆਰਾ ਜਿਹਾ ਲੋਕ ਗੀਤ। ਇਹ ਘਰ ਵਾਲਾ ਕਿਸੇ ਦਾ ਨੌਕਰੀ ਚੱਲਿਆ, ਫਿਰ ਉਹਨਾਂ ਨੇ ਪਿੰਨੀਆਂ ਪੁੰਨੀਆਂ ਵੱਟ ਕੇ ਦਿੱਤੀਆਂ ਜਿਵੇਂ, ਉਹ ਫਿਰ ਪੁੱਛਦੇ ਆ ਕਿਹਨੇ ਕੀ ਕਰਿਆ, ਕਿਹਨੇ ਕੀ ਕਰਿਆ, ਹੈ ਨਾ। ਇਹ ਤੁਸੀਂ ਗੀਤ ਰਾਹੀਂ ਸੁਣਿਓ, ਜੇ ਮੈਂ ਪਹਿਲਾਂ ਹੀ ਦੱਸਤਾ ਤਾਂ ਫਿਰ ਉਹ ਮਜ਼ਾ ਜਿਹਾ ਨਹੀਂ ਆਉਂਦਾ, ਹੈ ਨਾ। ਤੇ ਲੈ ਸੁਣੋ ਇਸ ਪਿਆਰੇ ਜਿਹੇ ਲੋਕ ਗੀਤ ਨੂੰ।
ਕੀਨੇ ਤਾਂ ਵੱਟੀਆਂ ਪਿੰਨੀਆਂ ਵੇ ਰਾਮ ਲਾਲ, ਕੀਨੇ ਮਨਾਇਆ ਤਿਉਹਾਰ ਮਾਹੀ। ਕੀਨੇ ਤਾਂ ਵੱਟੀਆਂ ਪਿੰਨੀਆਂ ਵੇ ਰਾਮ ਲਾਲ, ਕੀਨੇ ਮਨਾਇਆ ਤਿਉਹਾਰ ਮਾਹੀ।
ਵੱਟੀਆਂ
ਕੀਨੇ ਤਾਂ ਜਾਂਦੇ ਨੂੰ ਪੁੱਛਿਆ ਵੇ ਰਾਮ ਲਾਲ, ਕੀਨੇ ਪਕੜੀ ਜੰਜੀਰ ਮਾਹੀ। ਕੀਨੇ ਤਾਂ ਜਾਂਦੇ ਨੂੰ ਪੁੱਛਿਆ ਵੇ ਰਾਮ ਲਾਲ, ਕੀਨੇ ਪਕੜੀ ਜੰਜੀਰ ਮਾਹੀ। ਮਾਤਾ ਨੇ ਵੱਟੀਆਂ ਪਿੰਨੀਆਂ ਵੇ ਰਾਮ ਲਾਲ, ਪਿਤਾ ਮਨਾਇਆ ਤਿਉਹਾਰ ਮਾਹੀ। ਮਾਤਾ ਨੇ ਵੱਟੀਆਂ ਪਿੰਨੀਆਂ ਵੇ ਰਾਮ ਲਾਲ, ਪਿਤਾ ਮਨਾਇਆ ਤਿਉਹਾਰ ਮਾਹੀ। ਭੈਣਾਂ ਨੇ ਜਾਂਦੇ ਨੂੰ ਪੁੱਛਿਆ ਵੇ ਰਾਮ ਲਾਲ, ਨਾਜੋ ਨੇ ਪਕੜੀ ਜੰਜੀਰ ਮਾਹੀ। ਭੈਣਾਂ ਨੇ ਜਾਂਦੇ ਨੂੰ ਪੁੱਛਿਆ ਵੇ ਰਾਮ ਲਾਲ, ਨਾਜੋ ਨੇ ਪਕੜੀ ਜੰਜੀਰ ਮਾਹੀ। ਜਦ ਤੈਂ ਕੋੜਾ ਪੀੜਿਆ ਵੇ ਰਾਮ ਲਾਲ, ਹੈ ਨੀ ਮੇਰੇ ਵਿੱਚ ਜਿੰਦ ਮਾਹੀ। ਜਦ ਤੈਂ ਕੋੜਾ ਪੀੜਿਆ ਵੇ ਰਾਮ ਲਾਲ, ਹੈ ਨੀ ਮੇਰੇ ਵਿੱਚ ਜਿੰਦ ਮਾਹੀ।
ਹੱਟੀਆਂ ਦੇ ਅੜ ਗਏ ਜਿੰਦਰੇ ਵੇ ਰਾਮ ਲਾਲ, ਬਾਗਾਂ ਦੇ ਸੁੱਕ ਗਏ ਫੁੱਲ ਮਾਹੀ। ਹੱਟੀਆਂ ਦੇ ਅੜ ਗਏ ਜਿੰਦਰੇ ਵੇ ਰਾਮ ਲਾਲ, ਬਾਗਾਂ ਦੇ ਸੁੱਕ ਗਏ ਫੁੱਲ ਮਾਹੀ। ਕੋਠੇ ਚੜ੍ਹ ਕੇ ਵੇਖਾਂ ਵੇ ਰਾਮ ਲਾਲ, ਵੇਖਾਂ ਚਾਰ ਚੁਫੇਰਾ ਮਾਹੀ। ਕੋਠੇ ਚੜ੍ਹ ਕੇ ਵੇਖਾਂ ਵੇ ਰਾਮ ਲਾਲ, ਵੇਖਾਂ ਚਾਰ ਚੁਫੇਰਾ ਮਾਹੀ। ਜਾਂਦਾ ਮਾਇਆ ਨਜ਼ਰ ਨਾ ਆਵੇ, ਛਾ ਗਿਆ ਘੁੱਪ ਹਨੇਰਾ ਮਾਹੀ। ਜਾਂਦਾ ਮਾਇਆ ਨਜ਼ਰ ਨਾ ਆਵੇ, ਛਾ ਗਿਆ ਘੁੱਪ ਹਨੇਰਾ ਮਾਹੀ। ਬਾਹਰ ਨਿਕਲ ਕੇ ਦੇਖਣ ਲੱਗੀ, ਅੱਡੀ ਵਿੱਚ ਚੁਭ ਗਿਆ ਕੰਡਾ ਮਾਹੀ। ਬਾਹਰ ਨਿਕਲ ਕੇ ਦੇਖਣ ਲੱਗੀ, ਅੱਡੀ ਵਿੱਚ ਚੁਭ ਗਿਆ ਕੰਡਾ ਮਾਹੀ। ਦੱਸ ਨਾ ਕਿਸੇ ਨੂੰ ਸਕਦੀ ਵੇ ਰਾਮ ਲਾਲ, ਰੋਵਾਂ ਕੰਡੇ ਦੇ ਪੱਜ ਮਾਹੀ। ਦੱਸ ਨਾ ਕਿਸੇ ਨੂੰ ਸਕਦੀ ਵੇ ਰਾਮ ਲਾਲ, ਰੋਵਾਂ ਕੰਡੇ ਦੇ ਪੱਜ ਮਾਹੀ। ਜੇਠ ਜਠਾਣੀ ਕਹਿੰਦੇ ਵੇ ਰਾਮ ਲਾਲ, ਪਾ ਲੈ ਚੁੱਲ੍ਹੇ ਦੇ ਵਿੱਚ ਅੱਗ ਮਾਹੀ। ਜੇਠ ਜਠਾਣੀ ਕਹਿੰਦੇ ਵੇ ਰਾਮ ਲਾਲ, ਪਾ ਲੈ ਚੁੱਲ੍ਹੇ ਦੇ ਵਿੱਚ ਅੱਗ ਮਾਹੀ। ਦੱਸ ਨਾ ਕਿਸੇ ਨੂੰ ਸਕਦੀ ਵੇ ਰਾਮ ਲਾਲ, ਰੋਵਾਂ ਧੂੰਏਂ ਦੇ ਪੱਜ ਮਾਹੀ। ਦੱਸ ਨਾ ਕਿਸੇ ਨੂੰ ਸਕਦੀ ਵੇ ਰਾਮ ਲਾਲ, ਰੋਵਾਂ ਧੂੰਏਂ ਦੇ ਪੱਜ ਮਾਹੀ।
ਹੋਰਾਂ ਨੂੰ ਮਾਹੀ ਚੰਗੇ ਭਲੇ ਟੱਕਰੇ, ਤੂੰ ਮੈਨੂੰ ਲੱਗਿਆ ਠੱਗ ਮਾਹੀ। ਹੋਰਾਂ ਨੂੰ ਮਾਹੀ ਚੰਗੇ ਭਲੇ ਟੱਕਰੇ, ਤੂੰ ਮੈਨੂੰ ਟੱਕਰਿਆ ਠੱਗ ਮਾਹੀ। ਦਸਾਂ ਗਜ਼ਾਂ ਦੀ ਤੇਰੀ ਲੇਫ ਤਲਾਈ, ਉਹਦੇ ਵਿੱਚ ਪਾਉਣੀ ਆਂ ਰੂੰ ਮਾਹੀ।
ਦਸਾਂ ਗਜਾਂ ਦੀ
ਦਸਾਂ ਗਜ਼ਾਂ ਦੀ ਤੇਰੀ ਲੇਫ ਤਲਾਈ, ਉਹਦੇ ਵਿੱਚ ਪਾਉਣੀ ਆਂ ਰੂੰ ਮਾਹੀ।
ਸੁਖ
ਸੁਖੀ ਵਸੇ ਤੇਰੀ ਨਗਰੀ ਵੇ ਰਾਮ ਲਾਲ, ਜਿਹੜੀ ਨਗਰੀ ਦਾ ਤੂੰ ਮਾਹੀ।
ਸੁਖੀ
ਸੁਖੀ ਵਸੇ ਤੇਰੀ ਨਗਰੀ ਵੇ ਰਾਮ ਲਾਲ, ਜਿਹੜੀ ਨਗਰੀ ਦਾ ਤੂੰ ਮਾਹੀ।
ਲਓ
ਲਓ ਜੀ, ਗੀਤ ਹੋਇਆ ਪੂਰਾ ਤੇ ਦੱਸਿਓ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ। ਤੇ ਮੈਂ ਕਿਹਾ ਹੁਣ ਲਾਈਟ ਫੇਰ ਨਾ ਵਗ ਜੇ, ਮੇਰਾ ਨੁਕਤਾ ਵਿੱਚ ਹੀ ਨਾ ਰਹਿ ਜੇ, ਹੈ ਨਾ। ਤੇ ਉਹ ਹੈਗਾ ਮਤਲਬ ਹੁਣ ਨਾ ਜਿਹੜਾ ਕਿਡਨੀ ਫੇਲ ਹੋ ਜਾਂਦੇ ਆ, ਗੁਰਦੇ ਜਾਣੀ, ਹੈ ਨਾ, ਤੇ ਉਹਦੇ ਬਾਰੇ ਮੇਰਾ ਇਹ ਨੁਕਤਾ। ਮੈਂ ਹੁਣ ਨਾ ਮੈਂ ਉੜਸਿਟ ਬਾਰੇ ਦੱਸਿਆ, ਮੈਨੂੰ ਲੋਕਾਂ ਨੇ ਦੱਸਿਆ ਜੀ ਉੜਸਿਟ ਉਹਦਾ, ਮੈਨੂੰ ਕਿਸੇ ਨੇ ਉਹ ਬੂਟੇ ਜਿਹੀ ਪਾ ਕੇ ਦਿਖਾਈ। ਮੈਂ ਕਿਹਾ ਹਾਂ ਭਾਈ ਇਹੀ ਹੈ, ਜੇ ਤੁਹਾਨੂੰ ਵੀ ਕਿਸੇ ਨੂੰ ਪਛਾਣ ਹੈ ਤੇ ਉਹਦੀ ਜ਼ਰੂਰ ਵਰਤੋਂ ਕਰਿਓ। ਤੇ ਹੁਣ ਆਮ ਹੋ ਰਹੀ ਹੈ ਸਾਰੇ ਕਿਤੇ ਉੜਸਿਟ, ਹੈਂ। ਉਹਨੂੰ ਜੜ੍ਹਾਂ ਸਮੇਤ ਪੱਟ ਲਿਆਓ, ਪੱਟ ਕੇ ਲਿਆ ਕੇ ਧੋ ਸਮਾਰ ਕੇ ਫਿਰ ਉਹਨੂੰ ਤੁਸੀਂ, ਜਨਾਨੀਆਂ ਨੂੰ ਮੈਂ ਕਿਹਾ ਪਾਣੀ ਕਿਵੇਂ ਕੱਢਦੀ ਹੋ, ਉਹ ਕਹਿੰਦੀ ਅਸੀਂ ਗੁਰਦਾਸਪੁਰ ਤੋਂ ਇੱਕ ਭੈਣ ਨੇ ਦੱਸਿਆ, ਕਹਿੰਦੀ ਅਸੀਂ ਪਹਿਲਾਂ ਉਹਨੂੰ ਕੁੱਟ ਕੇ ਕੁੰਡੇ ਸੋਟੇ 'ਚ ਕੁੱਟ ਲੈਂਦੇ ਹਾਂ, ਫਿਰ ਉਹਨੂੰ ਅਸੀਂ ਮਿਕਸੀ 'ਚ ਰਗੜ ਲੈਂਦੇ ਹਾਂ, ਫਿਰ ਆਹ ਚੁੰਨੀ 'ਚ ਪਾ ਕੇ ਅਸੀਂ ਨਿਚੋੜ ਲੈਂਦੇ ਹਾਂ, ਫਿਰ ਪਾਣੀ ਪਿਆ ਦਿੰਦੇ ਹਾਂ। ਵੀ ਉਹ ਕਹਿੰਦੇ ਸਾਨੂੰ ਸਹੀ ਹੋ ਗਈ ਇਹ, ਸਾਡਾ ਮਤਲਬ ਮਰੀਜ਼ ਠੀਕ ਹੈ। ਅਤੇ ਤੁਸੀਂ ਵੀ ਸਾਰੇ ਲੋਕ ਜਿਹਨੂੰ ਵੀ ਇਹ ਰੋਗ ਹੈ ਜਾਂ ਕੋਈ ਵੀ ਹੈ, ਜਾਂ ਦੱਸਣ ਭੈਣ ਭਾਈ ਨੂੰ ਦੱਸੋ, ਇਟਸਿਟ ਲਿਆ ਕੇ ਫਿਰ ਡਾਇਲਸਿਸ ਕਰਾਉਣ ਦੀ ਲੋੜ ਨਹੀਂ। ਉਹ ਪਿਸ਼ਾਬ ਸੰਬੰਧੀ ਕੋਈ ਵੀ ਕਿਡਨੀ ਦਾ ਰੋਗ ਹੈ, ਸਾਰੇ ਡ- ਇਹਦੇ ਨਾਲ ਠੀਕ ਹੋ ਜਾਂਦੇ ਨੇ। ਮੈਂ ਤੁਹਾਨੂੰ ਹਰ ਵਾਰੀ ਦੱਸਦੀ ਹਾਂ ਵੀ ਜਦੋਂ ਜਵਾ ਮੈਂ ਨੌਵੀਂ 'ਚ ਪੜ੍ਹਦੀ ਸੀ, ਜਵਾਹਰ ਲਾਲ ਨਹਿਰੂ ਆਇਆ, ਵੀ ਜਵਾਹਰ ਲਾਲ ਨਹਿਰੂ ਆਇਆ, ਸਾਡੇ ਮਾਸਟਰ ਨੇ ਦੱਸਿਆ ਵੀ ਜਵਾਹਰ ਲਾਲ ਨਹਿਰੂ ਆਇਆ ਤਾਂ ਐਲਜ਼ਾਬੇਥ ਨੂੰ ਇਹ ਬੂਟੀ ਪੱਟ ਕੇ ਉਹਨਾਂ ਨੇ ਦਿੱਤੀ ਸੀ ਵੀ ਸਾਡੇ ਦੇਸ਼ ਦਾ ਗਿਫਟ ਲੈ ਕੇ ਜਾਓ, ਤੁਹਾਡੇ ਕਿਸੇ ਦੇ ਕਦੇ ਗੁਰਦੇ ਫੇਲ ਨਹੀਂ ਹੋਣਗੇ। ਆਪਾਂ ਕਿਸੇ ਗੁਰਦਾ ਲੈ ਕੇ ਕਹਿੰਦੇ ਵੀ ਪਾਓ ਸਾਡੇ, ਹੈ ਨਾ, ਤਾਂ ਸਾਨੂੰ ਇਹ ਕੁਛ ਕਰਨ ਦੀ ਲੋੜ ਹੀ ਨਹੀਂ ਹੈਗੀ, ਗੁਰਦੇ ਆਪਣੇ ਸਹੀ ਟਣਾ ਟਣ ਰਹਿਣਗੇ। ਅਤੇ ਆਪ ਵੀ ਹਫ਼ਤੇ 'ਚ ਇੱਕ ਵਾਰੀ ਇਹਦੀ ਭੁਰਜੀ ਬਣਾ ਕੇ ਖਾ ਲਓ, ਸਾਰਾ ਪਰਿਵਾਰ ਵੀ ਖਾ ਲਓ, ਕਿਸੇ ਨੂੰ ਵੱਧ ਘੱਟ ਪਿਸ਼ਾਬ ਆਉਂਦਾ ਉਹ ਵੀ ਸਹੀ ਹੋ ਜਾਊਗਾ, ਹੈ ਨਾ।
ਤੇ ਜਿਵੇਂ ਭੁਰਜੀ ਆਪਾਂ ਪਰੌਂਠਿਆਂ 'ਚ ਪਾ ਲੈਂਦੇ ਹਾਂ ਮੇਥੇ, ਉਹ ਵੀ ਪਾ ਕੇ ਖਾ ਲਓ, ਸਾਰਾ ਪਰਿਵਾਰ ਹੀ ਖਾਓ। ਇਹ ਕੋਈ ਮਾੜੀ ਜਿਹੀ ਸਲੂਣੀ ਜਿਹੀ ਹੁੰਦੀ ਹੈਗੀ, ਚੱਬ ਕੇ ਵੀ ਦੇਖ ਲਈ, ਮੈਂ ਆਪਾਂ ਕਹਿੰਦੇ ਊਂ ਚੱਬ ਲਈਏ, ਊਂ ਆਪਾਂ ਤੋਂ ਫਿਰ ਇੰਨੀ ਚੱਬੀ ਨਹੀਂ ਜਾਂਦੀ। ਇਹ ਕੋਈ ਮਾੜੀ ਨਹੀਂ, ਮੱਝਾਂ ਦੇ ਖਾਂਦੀਆਂ ਨੇ ਨਾ ਫਿਰ ਪਿਸ਼ਾਬ ਕਰਦੀਆਂ ਨੇ ਮੱਝਾਂ, ਹੈ ਨਾ। ਅਤੇ ਇਹ ਕਿਡਨੀ ਨੂੰ ਬਿਲਕੁਲ ਸਾਫ਼ ਰੱਖਦੀਆਂ ਨੇ, ਰੱਖਦੀ ਹੈ ਇਹ ਉੱਠ ਸਿੱਟ। ਅਤੇ ਲਓ, ਮੈਂ ਪਹਿਲਾਂ ਵੀ ਦੋ ਤਿੰਨ ਵਾਰੀ ਪਾਤਾ, ਅਤੇ ਤੁਸੀਂ ਮਾਣੋ ਇਸ ਨੁਕਤੇ ਦਾ ਅਤੇ ਇਸ ਗੀਤ ਦਾ ਆਨੰਦ, ਅਤੇ ਜ਼ਰੂਰ ਸਾਨੂੰ ਕਮੈਂਟ ਜ਼ਰੂਰ ਕਰਿਆ ਕਰੋ। ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਜ਼ਰੂਰ ਦੱਸਿਓ ਤੁਹਾਨੂੰ ਇਹ ਗੀਤ ਕਿਵੇਂ ਲੱਗਿਆ, ਜਾਂ ਕਿਸੇ ਨੂੰ ਆਰਾਮ ਆਇਆ ਇਸ ਨੁਕਤੇ ਨਾਲ, ਉਹ ਵੀ ਜ਼ਰੂਰ ਇਹ 'ਤੇ ਪਾਓ, ਹੋਰ ਕੋਈ ਭੈਣ ਭਾਈ ਪੜ੍ਹ ਲੂਗਾ, ਆਪਣਾ ਤਾਂ ਕੋਈ ਮੁੱਲ ਨਹੀਂ ਲੱਗਦਾ। ਦੱਸਦੇ ਸਾਡਾ ਤਾਂ ਇਹ ਪਰਤਿਆਇਆ ਹੋਇਆ, ਇੱਥੇ ਅਸੀਂ ਇੱਕ ਦੋ ਜਣਿਆਂ ਨੂੰ ਦਿੱਤੇ ਨੇ, ਠੀਕ ਹੋਏ ਨੇ, ਹੈ ਨਾ। ਅਤੇ ਲਓ ਹੁਣ ਇੱਕ ਖੰਨੇ ਭੈਣ ਨੇ, ਉਹਨੇ ਉਹਨੂੰ ਲੱਭ ਗਿਆ, ਉਹ ਕਹਿੰਦੀ ਮੈਂ ਵੀ ਦੇ ਰਹੀ ਹਾਂ ਜੀ, ਮੈਥੋਂ ਪਾਣੀ ਨਹੀਂ ਨਿਕਲ ਰਿਹਾ, ਵੀ ਥੋੜ੍ਹਾ ਨਿਕਲਦਾ, ਪੰਜਾਹ ਗ੍ਰਾਮ ਤਾਂ ਘੱਟੋ ਘੱਟ ਹੋਵੇ ਨਾ ਪਾਣੀ, ਉਹ ਜਿੰਨਾ ਕੁ ਨਿਕਲਦਾ ਫਿਰ ਉਹ ਤਾਂ ਪਿਆਈ ਚੱਲੋ ਹਰੇ, ਹੈ ਨਾ। ਪੰਜ ਸੱਤ ਦਿਨਾਂ 'ਚ ਮਰੀਜ਼ ਠੀਕ ਹੋ ਜਾਂਦਾ। ਅਤੇ ਲਓ ਹੁਣ ਸਾਨੂੰ ਦਿਓ ਛੁੱਟੀਆਂ, ਅਤੇ ਕੱਲ੍ਹ ਨੂੰ ਫਿਰ ਨਵੇਂ ਨੁਕਤੇ ਅਤੇ ਨਵੇਂ ਗੀਤ ਨਾਲ ਫੇਰ ਮਿਲਾਂਗੇ, ਹੈ ਨਾ। ਤੰਦਰੁਸਤੀ ਦੇਵੇ ਪਰਮਾਤਮਾ, ਅਤੇ ਅਸੀਂ ਵੀ ਤੁਹਾਡੀ ਵੇਟ ਕਰਾਂਗੇ, ਤੁਸੀਂ ਵੀ ਸਾਡੀ ਕੱਲ੍ਹ ਨੂੰ ਫਿਰ ਵੇਟ ਕਰੋ।